ਹਾਂਜੀ ਦੋਸਤੋ, ਜਿਸ ਤਰ੍ਹਾਂ ਅਸੀਂ ਵਾਅਦਾ ਕੀਤਾ ਸੀ, ਅੱਜ ਵੀਡੀਓ ਲੈ ਕੇ ਆਏ ਹਾਂ ਖਾਲਸਾ ਏਡ ਇੰਟਰਨੈਸ਼ਨਲ ਦੀ ਜਿਹੜੀ ਹੈ ਉਹ ਦੋਗਲੇਪੰਥੀ ਬਾਰੇ। ਦੋਗਲਾਪਨ ਕੀਤਾ ਹੈ, ਦੋਗਲਾਪਨ ਸਾਰੇ ਜਾਣਦੇ ਹਾਂ ਕਿ ਰਵੀ ਸਿੰਘ ਦਾ। ਰਵੀ ਸਿੰਘ ਜਿਹੜਾ ਕਿ ਕਹਿੰਦਾ ਕਿ ਸਾਡੀ ਜਿਹੜੀ ਇਹਨਾਂ ਦੀ ਜਿਹੜੀ ਚੈਰਿਟੀ ਆਰਗੇਨਾਈਜੇਸ਼ਨ ਹੈ ਉਹ ਸਾਰੇ ਧਰਮਾਂ ਦੇ ਲਈ ਬਰਾਬਰ ਕੰਮ ਕਰਦੀ ਹੈ ਤੇ ਸਾਰੇ ਧਰਮਾਂ ਦਾ ਜਿਹੜਾ ਸਤਿਕਾਰ ਕਰਦੀ ਹੈ। ਫੋਟੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੰਜਾਬੀ ਸੈਲੀਬ੍ਰਿਟੀ ਜਿਹੜੇ ਕਿ ਕਿਸਾਨ ਅੰਦੋਲਨ ਦੇ ਦੌਰਾਨ ਇੱਥੇ ਖਾਲਸਾ ਏਡ ਦੀਆਂ ਜਿਹੜੀਆਂ ਟੀ-ਸ਼ਰਟਸ ਪਾ ਕੇ ਉਹ ਜਿਹੜਾ ਨੇ ਲੰਗਰ ਵੰਡ ਰਹੇ ਨੇ, ਜਿਹੜਾ ਕਿ ਅਸੀਂ ਨਹੀਂ ਮੰਨਦੇ ਕਿ ਬੁਰੀ ਗੱਲ ਹੈ, ਪਰ ਤੁਹਾਨੂੰ ਦਿਖਾਉਣ ਦਾ ਸਿਰਫ ਇਹ ਮਕਸਦ ਹੈ ਕਿ ਇਹ ਇਹ ਜਿਹੜੀ ਆਰਗੇਨਾਈਜੇਸ਼ਨ ਹੈ ਕਿਸ ਤਰੀਕੇ ਨਾਲ ਆਪਣਾ ਪ੍ਰਚਾਰ ਪ੍ਰਸਾਰ ਕਰਕੇ ਭੋਲੇ ਭਾਲੇ ਲੋਕਾਂ ਤੋਂ ਫੰਡ ਜਿਹੜਾ ਹੈਗਾ ਉਹ ਜਿਹੜਾ ਹੈਗਾ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਮੰਗਵਾਉਂਦੀ ਹੈ। ਠੀਕ ਹੈ ਜੀ, ਤੁਸੀਂ ਇਸ ਤੋਂ ਇਸ ਵੀਡੀਓ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਚੈਰਿਟੀ ਨਾ ਕਰੋ ਜਾਂ ਖਾਲਸਾ ਏਡ ਨੂੰ ਸਪੋਰਟ ਨਾ ਕਰੋ ਤੁਸੀਂ, ਇਹਦਾ ਬਿਲਕੁਲ ਇਹ ਮਕਸਦ ਨਹੀਂ ਹੈਗਾ। ਇਹਦਾ ਮਕਸਦ ਸਿਰਫ ਇਹ ਤੇ ਇਹ ਹੈਗਾ ਕਿ ਰਵੀ ਸਿੰਘ ਦੀ ਜਿਹੜੀ ਦੋਗਲਾਪੰਥੀ ਹੈ, ਖਾਸ ਕਰਕੇ ਹਿੰਦੂ ਧਰਮ ਨੂੰ ਲੈ ਕੇ, ਉਹ ਤੁਹਾਡੇ ਸਾਹਮਣੇ ਲਿਆਈ ਜਾਏ। ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਪਿਲ ਸ਼ਰਮਾ, ਜੋ ਕਿ you know ਤੁਸੀਂ ਜਾਣਦੇ ਹੋ ਕਿ ਬਾਲੀਵੁੱਡ ਦਾ ਬਹੁਤ ਜ਼ਿਆਦਾ ਮਸ਼ਹੂਰ ਇੱਕ ਖਾਸ ਕਲਾਕਾਰ ਹੈਗਾ, ਤੇ ਇਸ ਤੋਂ ਇਲਾਵਾ ਹੋਰ ਵੀ ਬੜੇ ਕਲਾਕਾਰ ਜਿਹੜੇ ਨੇ ਖਾਲਸਾ ਏਡ ਨੂੰ ਸਪੋਰਟ ਕਰਦੇ ਦੇਖੇ ਗਏ ਨੇ। ਤੁਸੀਂ ਇਹ ਦੇਖੋਗੇ ਕਿ ਰਵੀ ਸਿੰਘ ਦਾ ਜਿਹੜਾ ਰਵੱਈਆ ਹੈਗਾ ਹਿੰਦੂਆਂ ਦੇ ਪ੍ਰਤੀ, ਉਹ ਇੱਕ ਤਰਫਾ ਹੈਗਾ, ਇੱਕ ਬਹੁਤ ਜ਼ਿਆਦਾ ਜਿਹਨੂੰ ਕਹਿ ਸਕਦੇ ਨਫ਼ਰਤ ਭਰਿਆ ਰਵੱਈਆ ਹੈਗਾ। ਇਹ ਜਿਹੜੀ ਫੋਟੋ ਲਈ ਗਈ ਹੈ ਰਵੀ ਸਿੰਘ ਦੇ ਅਫੀਸ਼ੀਅਲ ਫੇਸਬੁੱਕ ਪੇਜ ਤੋਂ ਲਈ ਗਈ ਹੈ, ਜਿੱਥੇ ਕੁਝ ਲੋਕ ਜਿਹੜੇ ਨੇ ਉਹ ਜਿਹੜੇ ਹਿੰਦੂ ਨੇ ਉਹ ਪੂਜਾ ਕਰ ਰਹੇ ਨੇ ਕਿ ਜਿਹੜਾ ਟਰੰਪ ਹੈਗਾ ਉਹ ਯੂ ਐਸ ਦੇ ਇਲੈਕਸ਼ਨ ਵਿੱਚ ਜਿੱਤਿਆ ਜਾਵੇ, ਉਹਨੂੰ ਜਿਤਾਇਆ ਜਾਵੇ। ਠੀਕ ਹੈ ਜੀ, ਤੇ ਇਸ ਫੋਟੋ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ। ਤੇ ਰਵੀ ਸਿੰਘ ਕਹਿ ਰਿਹਾ ਕਿ ਤੁਹਾਡਾ ਜਿਹੜਾ ਹੈਗਾ ਹਿਟਲਰ, ਤੁਹਾਡਾ ਜਿਹੜਾ ਹਿਟਲਰ ਹੈਗਾ ਉਹ ਇੱਕ ਹਿਸਟਰੀ ਹੈ, ਉਹ ਹੁਣ ਹਾਰ ਚੁੱਕਿਆ। ਤੇ ਅਗਲੀ ਫੋਟੋ ਦੇ ਵਿੱਚ ਕਹਿ ਰਿਹਾ ਹਿੰਦੂਆਂ ਨੂੰ ਇਹ ਫਿੱਟੇ ਮੂੰਹ। ਹੁਣ ਦੱਸੋ, ਕੋਈ ਕਿਸੇ ਲਈ ਦੁਆ ਕਰ ਰਿਹਾ ਕਿਸੇ ਆਪਣੇ ਧਾਰਮਿਕ ਤਰੀਕੇ ਨਾਲ, ਤਾਂ ਉਹਨੂੰ ਇਹ ਫਿੱਟੇ ਮੂੰਹ ਕਹੇਗਾ, ਉਹਨੂੰ ਇਹ ਲਾਹਨਤਾਂ ਪਾਊਗਾ? ਮੇਰੇ ਖਿਆਲ ਨਾਲ ਲਾਹਨਤਾਂ ਪਾਉਣ ਦੀ ਲੋੜ ਆਪਾਂ ਨੂੰ ਰਵੀ ਸਿੰਘ ਨੂੰ ਹੈ। ਠੀਕ ਹੈ ਜੀ, ਜਿਹੜਾ ਕਿ ਕਹਿੰਦਾ ਕਿ ਸਾਰੇ ਧਰਮਾਂ ਦੀ ਇੱਜ਼ਤ ਕਰਦੇ ਹਾਂ, ਪਰ ਇੱਜ਼ਤ ਕੋਈ ਨਹੀਂ ਕਰਦਾ। ਅਗਲੀ ਫੋਟੋ 'ਚ ਤੁਸੀਂ ਫੇਰ ਦੇਖ ਸਕਦੇ ਹੋ, ਇੱਥੇ ਲਿਖਿਆ ਹੋਇਆ ਹੈ ਕਿ ਇਹ ਸਾਰੇ ਜੋਕਰ ਨੇ ਜਿਹੜੇ ਫੋਟੋ 'ਚ ਨਜ਼ਰ ਆ ਰਹੇ ਨੇ। ਜਦਕਿ ਆਪਣੇ ਭਾਰਤ ਦੇ ਵਿੱਚ ਜਦੋਂ ਵੀ ਕੋਈ ਆਰਮੀ ਦੇ ਵਿੱਚ ਕੋਈ ਚੀਜ਼ ਲਿਆਈ ਜਾਂਦੀ ਹੈ, ਕੋਈ ਉਦਘਾਟਨ ਹੁੰਦਾ ਸਰਕਾਰੀ ਬਿਲਡਿੰਗ ਦਾ, ਸਾਰੇ ਧਰਮਾਂ ਦੇ ਜਿਹੜੇ ਜਿਹੜੇ ਆਪਣੇ ਪੰਡਿਤ ਨੇ, ਪੁਜਾਰੀ ਨੇ, ਉਹ ਉੱਥੇ ਪੂਜਾ ਕਰਦੇ ਨੇ। ਦੇਖੋ, ਇੱਕ ਗੱਲ ਮੈਂ ਤੁਹਾਨੂੰ ਇਹ ਸ਼ੇਅਰ ਕਰਨਾ ਚਾਹੁੰਦਾ ਸੀ ਕਿ ਅਮਰੀਕਾ ਦੇ ਵਿੱਚ ਵੀ ਟਰੰਪ ਦੇ ਲਈ ਸਿੱਖਾਂ ਨੇ ਵੀ, ਆਪਣੇ ਸਿੱਖ ਭਰਾਵਾਂ ਨੇ ਵੀ ਕੁਛ ਜਿਹੜਾ ਹੈਗਾ ਰੈਲੀ ਕੱਢੀ ਸੀ, ਤੇ ਉਹਦੇ ਬਾਰੇ ਮੈਨੂੰ ਲੱਗਦਾ ਰਵੀ ਸਿੰਘ ਨੇ ਜਾਂ ਤਾਂ ਪੜ੍ਹਿਆ ਨਹੀਂ ਜਾਂ ਜਾਣ ਬੁੱਝ ਕੇ ਉਹਦੇ ਬਾਰੇ ਕੋਈ ਪੋਸਟ ਨਹੀਂ ਪਾਈ ਕਿ ਤਾਂ ਕਿ ਉਹਦਾ ਜਿਹੜਾ ਦੋਗਲਾਪਨ ਦੋਗਲਾਪੰਤੀ ਜਿਹੜਾ ਚਿਹਰਾ ਹੈਗਾ ਬੇਸਿਕਲੀ ਇੱਥੋਂ ਨਜ਼ਰ ਆ ਰਿਹਾ। ਉਸ ਤੋਂ ਬਾਅਦ ਚਲੋ ਜੀ ਅੱਗੇ ਤੁਹਾਡੀ ਥੋੜ੍ਹੀ ਹੋਰ ਜਾਣਕਾਰੀ 'ਚ ਵਾਧਾ ਕਰਦੇ ਹੋਏ ਅਗਲੀ ਪੋਸਟ ਕੀ ਹੈ ਕਿ ਇੱਥੇ ਮੁਸਲਮਾਨ ਤੇ ਸਿੱਖਾਂ ਦਾ ਜਿਹੜਾ ਇੱਕ ਇੱਕ ਹੈਗਾ ਦਿਖਾਇਆ ਗਿਆ, ਜੋ ਕਿ ਬਿਲਕੁਲ ਗਲਤ ਨਹੀਂ ਹੈ ਸਾਡੇ ਹਿਸਾਬ ਨਾਲ, ਪਰ ਇਹ ਸਿਰਫ ਤੇ ਸਿਰਫ ਤਾਂ ਕਰਕੇ ਤੁਹਾਨੂੰ ਪਿਕਚਰ ਸ਼ੇਅਰ ਕਰ ਰਹੇ ਹਾਂ ਤਾਂ ਜੋ ਜਿਹੜੀ ਅੱਗੇ ਆਉਣ ਵਾਲੀ ਸਟੋਰੀ ਹੈ ਉਹ ਤੁਹਾਨੂੰ ਸਮਝ ਆ ਸਕੇ। ਠੀਕ ਹੈ ਜੀ। ਇਸ ਦੇ ਵਿੱਚ ਕਹਿ ਰਹੇ ਨੇ ਕਿ ਜੀ ਦਿੱਲੀ ਦੇ ਵਿੱਚ ਜਿਹੜੀਆਂ ਕੁਝ ਮਸਜਿਦਾਂ ਕਿਸਾਨ ਮੋਰਚੇ ਦੇ ਲਈ ਬਹੁਤ ਸਾਰਾ ਉੱਥੇ ਖਾਣਾ ਜਿਹੜਾ ਤਿਆਰ ਕੀਤਾ ਗਿਆ ਤੇ ਰਵੀ ਸਿੰਘ ਉੱਥੇ ਕਹਿ ਰਹੇ ਕਿ ਇਹ ਬਹੁਤ ਵਧੀਆ ਗੱਲ ਹੈ। ਉਸ ਤੋਂ ਬਾਅਦ ਇਹ ਇਹ ਜਿਹੜੀ ਪੋਸਟ ਹੈਗੀ ਹੈ ਫੇਸਬੁੱਕ, ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਰਵੀ ਸਿੰਘ ਇਹ ਕਹਿ ਰਿਹਾ ਹੈਗਾ ਕਿ ਜਿਹੜੇ ਹਿੰਦੂ ਨੇ ਉਹ ਹਿੰਦੂਆਂ ਨੇ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ ਲੱਡੂ ਵੰਡੇ ਸੀ, ਜੋ ਕਿ ਬਿਲਕੁਲ ਹੀ ਨਿਰਾਧਾਰ ਗੱਲ ਹੈ। ਇਹਦੇ ਲਈ ਕੋਈ ਸਬੂਤ, ਕੋਈ ਪ੍ਰੂਫ ਜੇ ਰਵੀ ਸਿੰਘ ਕੋਲ ਹੈ ਤਾਂ ਉਹ ਸਾਹਮਣੇ ਆ ਕੇ ਇੱਕ ਵਾਰ ਸ਼ੇਅਰ ਕਰਦੇ ਸੋਸ਼ਲ ਮੀਡੀਆ ਤੇ ਆਪਣੇ। ਠੀਕ ਹੈ ਜੀ। ਮੈਂ ਕਿਉਂ ਕਹਿ ਰਿਹਾ, ਇਸ ਲਈ ਕਹਿ ਰਿਹਾ ਕਿਉਂਕਿ ਰਵੀ ਸਿੰਘ ਵਰਗੇ ਲੋਕ ਹੀ ਜਿਹੜੇ ਨੇ ਉਹ ਹਿੰਦੂ ਤੇ ਸਿੱਖ ਦੇ ਵਿਚਕਾਰ ਪਾੜਾ ਪਾਉਣ ਦੀ ਗੱਲ ਕਰਦੇ ਨੇ। ਠੀਕ ਹੈ ਜੀ। ਤੁਸੀਂ ਇਹ ਪੂਰੀ ਪੋਸਟ ਜਿਹੜੀ ਆ ਰਵੀ ਸਿੰਘ ਦੇ ਫੇਸਬੁੱਕ ਅਕਾਊਂਟ ਤੇ ਜਾ ਕੇ ਹੁਣ ਵੀ ਜਿਹੜੀ ਆ ਪੋਸਟ ਪੜ੍ਹ ਸਕਦੇ ਹੋ। ਅਸੀਂ ਕੋਈ ਕਾਪੀ ਪੇਸਟ ਨਹੀਂ ਕੀਤਾ, ਅਸੀਂ ਵਿੱਚੋਂ ਕੋਈ ਐਡਿਟ ਨਹੀਂ ਕੀਤਾ ਹੈਗਾ। ਇਹ ਸਕਰੀਨਸ਼ਾਟ ਸਿਰਫ ਹੂਬਹੂ ਜਿਹੜਾ ਰਵੀ ਸਿੰਘ ਦੀ ਬੋਲ ਤੋਂ ਲਿਆ ਗਿਆ ਹੈ। ਠੀਕ ਹੈ ਜੀ। ਇਸ ਤੋਂ ਤੁਸੀਂ ਕੀ ਹਿਸਾਬ ਲਾ ਸਕਦੇ ਹੋ, ਇਸ ਤੋਂ ਤੁਸੀਂ ਕੀ ਅਨੁਮਾਨ ਲਾ ਸਕਦੇ ਹੋ ਕਿ ਇਹ ਬੰਦੇ ਦੀ ਜਿਹੜੀ ਸੋਚ ਹੈਗੀ ਹੈ ਹਿੰਦੂਆਂ ਲਈ ਉਹ ਕੀ ਹੋਏਗੀ? ਤਾਂ ਮੇਰੇ ਖਿਆਲ ਨਾਲ ਮੇਰਾ ਪਰਸਨਲ ਜਿਹੜਾ ਨਜ਼ਰੀਆ ਹੈਗਾ, ਮੈਂ ਇਹਨੂੰ ਕੋਈ ਇਹ ਤਾਂ ਨਹੀਂ ਮੰਨ ਸਕਦਾ ਕਿ ਇਹ ਘੱਟੋ ਘੱਟ ਹਿੰਦੂਆਂ ਦਾ ਹਿਤੈਸ਼ੀ ਹੈਗਾ। ਇੱਕ ਹਿੰਦੂਆਂ ਦੇ ਖਿਲਾਫ ਨਫ਼ਰਤ ਜਿਹੜੀ ਆ ਉਹ ਬੀਜ ਰਿਹਾ ਹੈਗਾ ਸਿੱਖਾਂ ਦੇ ਵਿੱਚ ਕਿ ਹਿੰਦੂਆਂ ਨੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਅਟੈਕ ਹੋਇਆ ਸੀ ਉਹ ਤੋਂ ਬਾਅਦ ਲੱਡੂ ਵੰਡੇ ਸੀ, ਜੋ ਕਿ ਬਿਲਕੁਲ ਗਲਤ ਗੱਲ ਹੈ। ਤੇ ਅਸੀਂ ਇਹੀ ਦੁਆ ਕਰਾਂਗੇ, ਅਸੀਂ ਇਹੀ ਉਹਨਾਂ ਨੂੰ ਜਿਹੜਾ ਹੈਗਾ ਰਿਕੁਐਸਟ ਕਰਾਂਗੇ ਕਿ ਇੱਦਾਂ ਦੀਆਂ ਜਿਹੜੀਆਂ ਭ੍ਰਾਮਕ ਜਿਹੜੀਆਂ ਚੀਜ਼ਾਂ ਨੇ ਉਹ ਨਾ ਤੁਸੀਂ ਸ਼ੇਅਰ ਕਰਿਆ ਕਰੋ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇੱਕ ਬੰਦੇ ਨੇ ਜਿਹੜਾ ਹੈਗਾ ਇਹਨਾਂ ਨੂੰ ਟਵਿੱਟਰ ਤੇ ਇੱਕ ਪੋਸਟ ਪਾਈ ਕਿ ਮਿਡਲ ਈਸਟ ਦੇ ਵਿੱਚ ਜਿਹੜੇ ਨੇ ਬਹੁਤ ਸਾਰੇ ਆਰਗੇਨਾਈਜੇਸ਼ਨ ਜਿਹੜੇ ਨੇ ਉਹ ਟੈਰਰਿਸਟ ਫੈਲਾਉਂਦੇ ਨੇ, ਟੈਰਰਿਜ਼ਮ ਫੈਲਾਉਂਦੇ ਨੇ। ਤੇ ਰਵੀ ਸਿੰਘ ਦਾ ਜਿਹੜਾ ਕਮੈਂਟ ਹੈਗਾ ਉੱਪਰ ਪੜ੍ਹ ਸਕਦੇ ਹੋ ਕਿ ਉਸ ਅੱਤਵਾਦ ਦੇ ਬਾਰੇ ਤੁਸੀਂ ਕੀ ਕਹੋਗੇ ਜਿਹੜਾ ਕਿ ਭਾਰਤੀ ਅੱਤਵਾਦੀਆਂ ਨੇ ਫੈਲਾਇਆ ਸੀ ਦਿੱਲੀ ਦੇ ਵਿੱਚ ਤੇ ਜਦੋਂ ਸਿੱਖ ਦੰਗੇ ਹੋਏ ਸੀ। ਇੱਥੇ ਤੱਕ ਤਾਂ ਗੱਲ ਬਿਲਕੁਲ ਮੰਨਣਯੋਗ ਹੈ, ਅਸੀਂ ਖੁਦ ਮੰਨਦੇ ਹਾਂ ਕਿ ਸਿੱਖ ਭਰਾਵਾਂ ਦਾ ਜਿਨ੍ਹਾਂ ਨੇ ਕਤਲੇਆਮ ਕੀਤਾ ਬਹੁਤ ਗਲਤ ਕੀਤਾ। ਪਰ ਅਗਲੀ ਲਾਈਨ ਪੜ੍ਹਨ ਵਾਲੀ ਹੈ ਕਿ ਔਰ the hundred thousands of terrorists who marched on Babri Masjid and destroyed it, they became ministers. ਇਹਦੇ ਕਹਿਣ ਦਾ ਸਾਫ਼-ਸਾਫ਼ ਇਹ ਮਤਲਬ ਹੈਗਾ ਕਿ ਬਾਬਰੀ ਮਸਜਿਦ ਜਿਹੜੀ ਹੈਗੀ ਆ ਉਹ ਅੱਤਵਾਦੀਆਂ ਨੇ ਢਾਈ ਆ, ਜਦ ਕਿ ਇਸ ਮੂਰਖ ਨੂੰ ਇਸ ਬੰਦੇ ਨੂੰ ਇਹ ਨਹੀਂ ਪਤਾ ਹੈਗਾ ਕਿ ਬਾਬਰੀ ਮਸਜਿਦ ਜਿਹੜੀ ਢਾਈ ਗਈ ਸੀ ਉਹ ਕਾਰ ਸੇਵਕਾਂ ਨੇ ਢਾਈ ਸੀ, ਉਹ ਆਪਣੀ ਮਰਜ਼ੀ ਨਾਲ ਉੱਥੇ ਗਏ ਸੀ। ਕੋਈ ਟੈਰਰਿਜ਼ਮ ਜਾਂ ਅੱਤਵਾਦੀ ਘਟਨਾ ਇਹਨੂੰ ਤੁਸੀਂ ਬਿਲਕੁਲ ਨਹੀਂ ਕਹਿ ਸਕਦੇ, ਠੀਕ ਹੈ ਜੀ। ਤੇ ਤੁਸੀਂ ਦੇਖਣਾ ਚਾਹੁੰਦੇ ਹੋ ਇਹਨਾਂ ਅੱਤਵਾਦੀਆਂ ਨਾਲ ਸਰਕਾਰਾਂ ਨੇ ਕੀ ਕੀਤਾ, ਤਾਂ ਸਮੇਂ ਦੀਆਂ ਸਰਕਾਰਾਂ ਨੇ ਕਾਰ ਸੇਵਕਾਂ ਦੇ ਉੱਤੇ ਫਾਇਰਿੰਗ ਕੀਤੀ, ਜਿਹਦੇ ਵਿੱਚ ਬਹੁਤ ਲੋਕ ਮਾਰੇ ਗਏ। ਇਹ ਸਿਰਫ ਤੇ ਸਿਰਫ ਇੱਕ ਹੈਡਿੰਗ, ਇੱਕ ਅਖਬਾਰ ਦੀ ਉਸ ਟਾਈਮ ਕਟਿੰਗ ਜਿਹੜੀ ਹੈ ਅਵੇਲੇਬਲ ਹੈਗੀ ਹੈ ਤੁਹਾਡੀ ਸਕਰੀਨ ਤੇ, ਜਿਹਦੇ ਵਿੱਚ ਲਿਖਿਆ ਗਿਆ ਕਿ ਘੱਟੋ ਘੱਟ ਚਾਲੀ ਜਿਹੜੇ ਭਗਤ ਨੇ, ਰਾਮ ਭਗਤ, ਉਹ ਮਾਰੇ ਗਏ ਸੀ ਉਸ ਟਾਈਮ ਫਾਇਰਿੰਗ 'ਚ। ਉਸ ਤੋਂ ਬਾਅਦ ਅਗਲੀ ਇੱਕ ਪੋਸਟ ਜਿਹੜੀ ਹੈਗੀ ਹੈ ਰਵੀ ਸਿੰਘ ਦੀ, ਇਹ ਤੁਹਾਨੂੰ ਸਾਫ਼-ਸਾਫ਼ ਇਹ ਦਿਖਾ ਰਹੀ ਹੈਗੀ ਆ ਕਿ ਰਾਮ ਮੰਦਿਰ ਤੇ ਬਾਬਰੀ ਮਸਜਿਦ ਜਿਹੜਾ ਮਸਲਾ ਹੈਗਾ ਉਹਦੇ ਵਿੱਚ ਕਹਿੰਦਾ ਜੀ ਕਿ ਸਿੱਖ ਜਿਹੜੇ ਨੇ ਬਿਲਕੁਲ ਹੀ ਬਿਲਕੁਲ ਰਾਮ ਮੰਦਿਰ ਦੇ ਖਿਲਾਫ ਨੇ। ਜਦਕਿ ਮੇਰੇ ਹਿਸਾਬ ਨਾਲ ਜੇ ਕੋਈ ਬੰਦਾ ਆਪਣੇ ਆਪ ਨੂੰ ਬਹੁਤ ਵੱਡਾ ਹਿਊਮੈਨਿਟੇਰੀਅਨ ਕਹਿ ਰਿਹਾ ਹੈਗਾ, ਬਹੁਤ ਵੱਡਾ ਇੱਕ ਇਹ ਕਹਿ ਰਿਹਾ ਹੈਗਾ ਕਿ ਸਾਰੇ ਧਰਮਾਂ ਦੀ ਇੱਜ਼ਤ ਕਰਦੇ ਹਾਂ, ਮੇਰੇ ਖਿਆਲ ਨਾਲ ਰਾਮ ਮੰਦਿਰ ਬਣਨ ਦਾ ਤਾਂ ਘੱਟੋ ਘੱਟ ਵਿਰੋਧ ਨਹੀਂ ਕਰਨਾ ਚਾਹੀਦਾ ਸੀ। ਕਿਉਂ ਨਹੀਂ ਕਰਨਾ ਚਾਹੀਦਾ ਸੀ? ਉਹਦਾ ਇੱਕ ਰੀਜ਼ਨ ਹੈ। ਉਹਦਾ ਰੀਜ਼ਨ ਇਹ ਹੈਗਾ ਕਿ ਜਦੋਂ ਵੀ ਤੁਸੀਂ ਰਾਮ ਮੰਦਿਰ ਦੀ ਗੱਲ ਕਰਦੇ ਹੋ, ਅਸੀਂ ਤੁਹਾਨੂੰ ਇਹ ਯਾਦ ਕਰਾ ਦਈਏ ਕਿ ਰਾਮ ਮੰਦਿਰ ਉੱਥੇ ਬਹੁਤ ਜ਼ਿਆਦਾ ਹਜ਼ਾਰਾਂ ਸਾਲਾਂ ਤੋਂ ਬਣਿਆ ਹੋਇਆ ਸੀਗਾ ਜਿਹੜਾ ਅਯੋਧਿਆ ਦੇ ਵਿੱਚ, ਤੇ ਬਾਬਰ ਨੇ, ਕਰੂਰ ਬਾਬਰ ਨੇ ਆਪਣੀ ਸੈਨਾ ਨੂੰ ਉੱਥੇ ਰਾਮ ਮੰਦਿਰ ਢਾਹ ਕੇ ਮਸਜਿਦ ਬਣਾਉਣ ਦਾ ਹੁਕਮ ਦਿੱਤਾ ਸੀ, ਜਿਹਨੂੰ ਬਾਅਦ ਵਿੱਚ ਕਹਿਣ ਕਹਿਣ ਲੱਗ ਗਏ ਆਪਾਂ ਜੀ ਕਿ ਇਹ ਬਾਬਰੀ ਮਸਜਿਦ ਹੈ। ਬਾਬਰੀ ਮਸਜਿਦ ਦੇ ਵਿੱਚ ਢਾਂਚੇ ਦੇ ਵਿੱਚ ਨਾ ਕੋਈ ਮੁਸਲਮਾਨ ਪੂਜਾ ਕਰਦਾ ਸੀਗਾ ਬਹੁਤ ਸਾਰੇ ਸਾਲਾਂ ਤੋਂ, ਤੇ ਨਾ ਉਹਦੀ ਕੋਈ ਮੁਸਲਮਾਨਾਂ ਦੇ ਲਈ ਕੋਈ ਮਹੱਤਤਾ ਸੀ। ਉਹ ਸਿਰਫ ਤੇ ਸਿਰਫ ਇੱਕ ਬਾਬਰ ਦਾ ਜਿਹੜਾ ਇੱਕ ਕਹਿ ਸਕਦੇ ਹੋ ਕਿ ਤੁਸੀਂ ਜਿਹੜਾ ਬਾਬਰ ਨੇ ਜਿਹੜਾ ਜ਼ੁਲਮ ਕੀਤਾ ਉਹਦਾ ਇੱਕ ਚਿੰਨ੍ਹ ਬਣ ਕੇ ਰਹਿ ਗਿਆ ਸੀ। ਉਸ ਤੋਂ ਬਾਅਦ ਹਜ਼ਾਰਾਂ ਕਾਰ ਸੇਵਕ ਇਕੱਠੇ ਹੋਏ ਤੇ ਉਹਨਾਂ ਨੇ ਬਾਬਰੀ ਮਸਜਿਦ ਜਿਹੜੀ ਹੈ ਉਹਨੂੰ ਢਾਹ ਤਾ, ਕਿਉਂਕਿ ਇੱਕ ਹਿੰਦੂਆਂ ਦੇ ਮੱਥੇ ਤੇ ਕਹਿ ਲਓ ਕਿ ਬਹੁਤ ਚਾਰ ਸੌ ਪੰਜ ਸੌ ਸਾਲਾਂ ਦਾ ਘੱਟੋ ਘੱਟ ਇਹ ਜਿਹੜਾ ਸੀਗਾ ਇੱਕ ਬਹੁਤ ਜ਼ਿਆਦਾ ਵੱਡਾ ਕਲੰਕ ਲੱਗਿਆ ਸੀ, ਜਿਹਨੂੰ ਕਿ ਹਿੰਦੂਆਂ ਨੇ ਲਾਇਆ। ਇਸ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕੋਈ ਗਲਤ ਗੱਲ ਹੈਗੀ ਆ, ਬਿਲਕੁਲ ਸਹੀ ਗੱਲ ਕੀਤੀ ਸੀ। ਕਿਉਂ ਇਹ ਗੱਲ ਆਖੀ ਗਈ ਰਵੀ ਸਿੰਘ ਵੱਲੋਂ ਕਿ ਜੀ ਅਸੀਂ ਰਾਮ ਮੰਦਿਰ ਦਾ ਵਿਰੋਧ ਕਰਦੇ ਹਾਂ ਤੇ ਕੋਈ ਸਿੱਖ ਆਗੂ ਨੂੰ ਉੱਥੇ ਜਾਣਾ ਵੀ ਨਹੀਂ ਚਾਹੀਦਾ ਹੈਗਾ। ਤੇ ਐਂਡ ਦੇ ਵਿੱਚ ਨੋਟ ਜ਼ਰੂਰ ਜ਼ਰੂਰ ਲਿਖਿਆ ਕਿ ਅਸੀਂ ਧਰਮ ਦੇ ਖਿਲਾਫ ਨਹੀਂ ਹਾਂ, ਪਰ ਤੁਸੀਂ ਸਮਝ ਸਕਦੇ ਹੋ ਇਹਨਾਂ ਦੀਆਂ ਗੱਲਾਂ ਤੋਂ ਕਿ ਇਹ ਧਰਮ ਦੇ ਖਿਲਾਫ ਨੇ ਤੇ ਕਿਹੜੇ ਧਰਮ ਦੇ ਖਿਲਾਫ ਨੇ। ਕਿਉਂਕਿ ਰਵੀ ਸਿੰਘ ਜਿਹੜਾ ਹੈਗਾ ਆਪਣੇ ਆਪ ਨੂੰ ਵਾਰ-ਵਾਰ ਅਸੀਂ ਇਹੀ ਚੀਜ਼ ਰਿਪੀਟ ਕਰ ਰਹੇ ਹਾਂ ਕਿ ਕਹਿੰਦਾ ਕਿ ਸਾਰੇ ਧਰਮਾਂ ਦਾ ਆਦਰ ਕਰਨ ਵਾਲੀ ਇਹਨਾਂ ਦੀ ਸੰਸਥਾ, ਪਰ ਜਿਹੜੇ ਟਵੀਟ ਨੇ ਉਹ ਕੁਝ ਹੋਰ ਹੀ ਦੱਸਦੇ ਨੇ। ਆਹ ਫੋਟੋ ਮੈਂ ਲਾਈ ਹੈ ਰਵੀ ਸਿੰਘ ਵਾਸਤੇ ਸਪੈਸ਼ਲੀ, ਕਿਉਂਕਿ ਯਾਤਰਾ 'ਚ ਲਿਖਿਆ ਸੋਮਨਾਥ ਸੀ ਅਯੋਧਿਆ। ਹੁਣ ਇਹਨੂੰ ਕੋਈ ਮੂਰਖ ਨੂੰ ਦੱਸੇ ਕਿ ਸੋਮਨਾਥ ਤੋਂ ਜਦੋਂ ਆਪਾਂ ਅਯੋਧਿਆ ਜਾਂਦੇ ਹਾਂ ਉਹ ਰਸਤੇ 'ਚ ਪੰਜਾਬ ਨਹੀਂ ਆਉਂਦਾ, ਇਸ ਕਰਕੇ ਪੰਜਾਬ ਦੀ ਇਹ ਗੱਲ ਨਾ ਹੀ ਕਰੇ ਤਾਂ ਵਧੀਆ ਉਸ ਚੀਜ਼ ਨੂੰ ਲੈ ਕੇ। ਉਸ ਤੋਂ ਬਾਅਦ ਤੁਸੀਂ ਇਹ ਵੀ ਜਾਣਦੇ ਹੋ ਸਾਰੇ ਕਿ ਆਪਣੇ ਗੁਰੂਆਂ ਤੇ ਕਿੰਨੇ ਹਮਲੇ ਜਿਹੜੇ ਹੈਗੇ ਮੁਗਲਾਂ ਨੇ ਕੀਤੇ। ਮੁਗਲਾਂ ਨੇ ਗੁਰੂਆਂ ਨੂੰ ਕੈਦ ਵੀ ਕੀਤਾ, ਮੁਗਲਾਂ ਨੇ ਗੁਰੂਆਂ ਨੂੰ, ਆਪਣੇ ਭਗਤਾਂ ਨੂੰ ਸ਼ਹੀਦ ਵੀ ਕੀਤਾ। ਇਹ ਗੱਲ ਸਾਰੇ ਜਾਣਦੇ ਨੇ, ਮੇਰੇ ਖਿਆਲ ਨਾਲ ਜ਼ਿਆਦਾ ਕੋਈ ਇਹਦੇ ਬਾਰੇ ਦੱਸਣ ਦੀ ਲੋੜ ਨਹੀਂ ਹੈ। ਅਗਲਾ ਜਿਹੜਾ ਇੱਕ ਸਕਰੀਨਸ਼ਾਟ ਹੈਗਾ, ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਤੇ ਇਹ ਤਵਲੀਨ ਸਿੰਘ ਜਿਹੜੀ ਪੱਤਰਕਾਰ ਹੈ, ਬਹੁਤ ਹੀ ਜ਼ਿਆਦਾ ਐਂਟੀ ਹਿੰਦੂ ਪੱਤਰਕਾਰ ਜਿਹੜੀ ਹੈਗੀ, ਇਹ ਜਾਣੀ ਜਾਂਦੀ ਹੈ ਆਪਣੇ ਪ੍ਰੋਪੇਗੈਂਡੇ ਲਈ। ਇਹ ਕਹਿੰਦੀ ਹੈ ਕਿ ਜੀ ਕਿ ਦਿੱਲੀ ਜਿਹੜੇ ਦੰਗੇ ਹੋਏ ਸੀ ਸੀ ਏ ਪ੍ਰੋਟੈਸਟ ਤੋਂ ਬਾਅਦ, ਉਹਦੇ ਵਿੱਚ ਕੋਈ ਹਿੰਦੂ ਨਹੀਂ ਫੜਿਆ ਗਿਆ। ਤੇ ਰਵੀ ਸਿੰਘ ਕੀ ਕਹਿ ਰਿਹਾ ਜੀ ਇਹਦੇ ਉੱਤੇ ਕਿ ਕੀ ਤੂੰ ਮਜ਼ਾਕ ਕਰ ਰਹੀ ਹੈ? ਜਿਹੜੇ ਮਾਈਨੋਰਿਟੀ ਤੇ ਜਾਂ ਯਾਨੀ ਕਿ ਘੱਟ ਗਿਣਤੀਆਂ ਦੇ ਹਮਲੇ ਕਰਦੇ ਨੇ, ਉਹਨਾਂ ਨੂੰ ਪੁਰਸਕਾਰ ਦੇ ਕੇ ਨਵਾਜਿਆ ਜਾਂਦਾ ਹੈ, ਨਾ ਕਿ ਉਹਨਾਂ ਨੂੰ ਕੋਈ ਪਨਿਸ਼ਮੈਂਟ ਦਿੱਤੀ ਜਾਂਦੀ ਹੈ। ਦੇਖੋ ਦੋਸਤੋ, ਸ਼ਰੇਆਮ ਇਹ ਸਵਾਲ ਕੀ ਚੱਕ ਰਿਹਾ ਹੈਗਾ। ਇਹ ਇਹ ਕਹਿਣਾ ਚਾਹ ਰਿਹਾ ਕਿ ਜਿਹੜੇ ਦੰਗੇ ਕੀਤੇ ਸੀ ਉਹ ਹਿੰਦੂਆਂ ਨੇ ਕੀਤੇ ਸੀ ਤੇ ਦੂਸਰੀ ਕਮਿਊਨਿਟੀ ਦਾ ਇਹਦੇ ਚ ਲੈਣਾ ਦੇਣਾ ਨਹੀਂ ਹੈ, ਜਦਕਿ ਸੱਚਾਈ ਇਹ ਹੈ ਕਿ ਦੰਗੇ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਕਾਉਂਸਲਰ ਤਾਹਿਰ ਹੁਸੈਨ ਤੇ ਹੋਰ ਸ਼ਰਜੀਲ ਇਮਾਮ ਵਰਗਿਆਂ ਨੇ ਮਿਲ ਕੇ ਜਿਹੜੀ ਹੈਗੀ ਇਹਦੀ ਸਾਜ਼ਿਸ਼ ਰਚੀ ਸੀ, ਜਿਨ੍ਹਾਂ ਨੂੰ ਪਿੱਛੇ ਜਿਹੇ ਉਗਰਾਹਾਂ ਜਿਹੜੀ ਹੈ ਕਿਸਾਨ ਯੂਨੀਅਨ, ਉਹਨਾਂ ਨੇ ਰਿਹਾ ਕਰਨ ਦੀ ਗੌਰਮੈਂਟ ਤੋਂ ਮੰਗ ਵੀ ਕੀਤੀ। ਇਹ ਥੋੜ੍ਹਾ ਜਿਹਾ ਜਨਰਲ ਨੌਲੇਜ ਆਪਣਾ ਵਾਧਾ ਕਰਨ ਰਵੀ ਸਿੰਘ ਜੀ। ਉਹ ਉਂਝ ਆਪਣੇ ਆਪ ਨੂੰ ਯਾਨੀ ਕਿ ਮੇਰੇ ਖਿਆਲ ਨਾਲ ਬਹੁਤ ਵੱਡਾ ਇੱਕ ਕਹਿ ਲਓ ਵੀ ਜਾਣਕਾਰੀ ਭਰਿਆ ਜਿਹੜਾ ਇਹ ਸਮਝਦੇ ਨੇ ਕਿ ਮੈਨੂੰ ਬਹੁਤ ਜ਼ਿਆਦਾ ਜਾਣਕਾਰੀ ਹੈ ਦੁਨੀਆ ਬਾਰੇ, ਜਦਕਿ ਇਸ ਤਰ੍ਹਾਂ ਬਿਲਕੁਲ ਨਹੀਂ ਹੈਗਾ। ਉਸ ਤੋਂ ਬਾਅਦ ਅਗਲਾ ਟਵੀਟ ਜਿਹੜਾ ਰਵੀ ਸਿੰਘ ਜੀ ਦਾ, ਇਹ ਉਦੋਂ ਦਾ ਟਵੀਟ ਹੈਗਾ ਜਦੋਂ ਆਸਟ੍ਰੇਲੀਆ ਦਾ ਜਿਹੜਾ ਰਾਜਦੂਤ ਹੈ ਉਹ ਆਰ ਐਸ ਐਸ ਦੇ ਜਿਹੜੇ ਪ੍ਰਮੁੱਖ ਨੇ ਮੋਹਨ ਭਾਗਵਤ ਨੂੰ ਮਿਲਣ ਗਏ। ਮੋਹਨ ਭਾਗਵਤ ਨੂੰ ਮਿਲਣ ਦਾ ਉਹਨਾਂ ਇੱਕ ਉਹਨਾਂ ਦਾ ਇੱਕ ਆਪਣਾ ਜਿਹੜਾ ਏਜੰਡਾ ਹੋਏਗਾ, ਕੋਈ ਮੀਟਿੰਗ ਉਹਨਾਂ ਨੇ ਕਰਨੀ ਹੋਏਗੀ ਤਾਂ ਕੀਤੀ ਹੈ, ਇਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਪਰ ਰਵੀ ਸਿੰਘ ਦੀ ਜਿਹੜੀ ਸੋਚ ਹੈ ਉੱਥੇ ਤੁਸੀਂ ਸਮਝ ਸਕਦੇ ਹੋ ਰਵੀ ਸਿੰਘ ਕੀ ਕਹਿ ਰਿਹਾ ਕਿ there is nothing short of Australia endorsing communal, communal terror and violence। ਕਹਿੰਦਾ ਜਿਹੜਾ ਆਸਟ੍ਰੇਲੀਆ ਹੈਗਾ ਇਸ ਤਰੀਕੇ ਨਾਲ ਉਹ ਜਿਹੜੀ ਜਾਤੀਵਾਦੀ ਹਿੰਸਾ ਜਾਂ ਧਰਮ ਦੇ ਨਾਮ ਤੇ ਹਿੰਸਾ ਤੇ ਟੈਰਰਿਜ਼ਮ ਨੂੰ ਸਪੋਰਟ ਕਰ ਰਿਹਾ। ਹੁਣ ਰਵੀ ਸਿੰਘ ਨੂੰ ਕੋਈ ਪੁੱਛੇ, ਇਹ ਆਪ ਤਾਂ ਆਪਣੀਆਂ ਪੋਸਟਾਂ 'ਚ ਪਾਉਂਦਾ ਰਹਿੰਦਾ ਕਿ ਅਸੀਂ ਅੱਤਵਾਦੀ ਨਹੀਂ, ਪਰ ਆਰ ਐਸ ਐਸ ਅੱਤਵਾਦੀ ਹੋਣ ਦਾ ਇਹਦੇ ਕੋਲ ਕੀ ਸਬੂਤ ਹੈ? ਜੇ ਸਬੂਤ ਹੈ ਤਾਂ ਉਹ ਬਿਲਕੁਲ ਆਪਣੀ ਫੇਸਬੁੱਕ ਤੇ ਜਿਹੜਾ ਉਹ ਸ਼ੇਅਰ ਕਰ ਸਕਦਾ ਹੈ ਸਾਰਿਆਂ ਨਾਲ। ਠੀਕ ਹੈ ਜੀ। ਮੇਰੇ ਖਿਆਲ ਨਾਲ ਰਵੀ ਸਿੰਘ ਵਰਗੇ ਹੋਰ ਬਥੇਰੇ ਜਿਹੜੇ ਪ੍ਰਚਾਰਕ ਨੇ ਆਪਣੇ, ਉਹਨਾਂ ਨੂੰ ਬਿਲਕੁਲ ਵੀ ਆਰ ਐਸ ਐਸ ਦੇ ਬਾਰੇ ਪਤਾ ਨਹੀਂ ਹੈ। ਸਿਰਫ ਇਹ ਪਤਾ ਹੈ ਕਿ ਜਦੋਂ ਵੀ ਕੋਈ ਆਪਣੀ ਧਰਮ ਤੇ ਗੱਲ ਆਉਂਦੀ ਆ, ਉਹਨੂੰ ਉਹ ਮੁੱਦੇ ਨੂੰ ਘੁਮਾ ਫਿਰਾ ਕੇ ਆਰ ਐਸ ਐਸ ਤੇ ਲੈ ਕੇ ਜਾਣਾ। ਆਹ ਲਓ ਜੀ, ਆਹ ਪੜ੍ਹੋ ਇੱਕ ਆਰ ਐਸ ਐਸ ਦੇ ਬਾਰੇ ਇੱਕ ਗੱਲ। ਖੁਸ਼ਵੰਤ ਸਿੰਘ ਸਾਰੇ ਜਾਣਦੇ ਨੇ ਮੇਰੇ ਖਿਆਲ ਨਾਲ ਸਿੱਖ ਜਗਤ 'ਚ ਉਹਨੂੰ ਲੋਕ। ਖੁਸ਼ ਖੁਸ਼ਵੰਤ ਸਿੰਘ ਨੇ ਖੁਦ ਲਿਖਿਆ ਕਿ ਜਿਹੜੇ ਦੰਗੇ ਹੋਏ ਸੀ ਚੁਰਾਸੀ ਦੇ ਵਿੱਚ ਦਿੱਲੀ 'ਚ, ਆਰ ਐਸ ਐਸ ਨੇ ਉਹਦੇ ਵਿੱਚ ਬਹੁਤ ਹੀ ਵਧੀਆ ਰੋਲ ਨਿਭਾਇਆ ਤੇ ਸਿੱਖਾਂ ਨੂੰ ਆਪਣੇ ਘਰਾਂ 'ਚ ਸ਼ਰਨ ਦੇ ਕੇ ਬਚਾਇਆ। ਠੀਕ ਹੈ ਜੀ। ਉਸ ਤੋਂ ਬਾਅਦ ਆਰ ਐਸ ਐਸ ਦੀ ਜਿਹੜੀ ਅਗਲੀ ਤੁਸੀਂ ਇੱਕ ਨਿਊਜ਼ ਪੜ੍ਹੋਗੇ, ਇੰਡੀਅਨ ਐਕਸਪ੍ਰੈਸ ਦੀ ਨਿਊਜ਼ ਹੈ, ਜਾ ਕੇ ਤੁਸੀਂ ਵੈਰੀਫਾਈ ਕਰ ਸਕਦੇ ਹੋ। ਆਰ ਐਸ ਐਸ ਨੇ ਇਸ ਕੋਵਿਡ ਦੇ ਦੌਰਾਨ ਇੱਕ ਅਗਸਤ ਦਸ ਦੀ ਖਬਰ ਹੈ ਜੀ, ਕੋਵਿਡ ਦੇ ਦੌਰਾਨ ਬਾਨਵੇਂ ਹਜ਼ਾਰ ਰਿਲੀਫ ਸੈਂਟਰ ਚਲਾਏ ਸਿਰਫ ਪੰਜ ਮਹੀਨਿਆਂ ਦੇ ਵਿੱਚ, ਜਿਹਦੇ ਵਿੱਚ ਕਿ ਚਾਰ ਸੌ ਤਰਾਸੀ ਮੈਡੀਸਿਨ ਵੰਡਣ ਵਾਲੇ, ਦਵਾਈਆਂ ਵੰਡਣ ਵਾਲੇ ਹੀ ਸੈਂਟਰ ਸੀ। ਉਸ ਤੋਂ ਬਾਅਦ ਸੱਠ ਹਜ਼ਾਰ ਜਿਹੜੇ ਆਰ ਐਸ ਐਸ ਦੇ ਕਾਰਜਕਰਤਾ ਨੇ, ਵਰਕਰ ਨੇ, ਉਹਨਾਂ ਨੇ ਆਪਣਾ ਖੂਨਦਾਨ ਕੀਤਾ ਸੀਗਾ। ਠੀਕ ਹੈ ਜੀ। ਉਸ ਤੋਂ ਬਾਅਦ ਤਿਹੱਤਰ ਲੱਖ ਰਾਸ਼ਨ ਦੀਆਂ ਜਿਹੜੇ ਕਿੱਟਾਂ ਨੇ ਉਹ ਵੰਡੀਆਂ ਗਈਆਂ। ਪਰ ਮੇਰੇ ਖਿਆਲ ਨਾਲ ਰਵੀ ਸਿੰਘ ਵਰਗੇ ਜਿਹੜੇ ਹੋਰ ਮਹਾਮੂਰਖ, ਜਿਹੜੇ ਮੂੜ ਲੋਕ ਨੇ ਬਿਲਕੁਲ ਹੀ, ਉਹਨਾਂ ਨੇ ਸ਼ਾਇਦ ਇਹ ਖਬਰ ਪੜ੍ਹੀ ਨਹੀਂ ਹੋਣੀ ਜਾਂ ਉਹ ਪੜ੍ਹਨਾ ਨਹੀਂ ਚਾਹੁੰਦੇ ਮੇਰੇ ਖਿਆਲ ਨਾਲ, ਕਿਉਂਕਿ ਆਰ ਐਸ ਐਸ ਜਿਹੜਾ ਹੈਗਾ ਕਿਤੇ ਨਾ ਕਿਤੇ ਉਹ ਹਿੰਦੂਆਂ ਨੂੰ ਰਿਪਰੈਜ਼ੈਂਟ ਕਰਦਾ ਤੇ ਇਹਨਾਂ ਦੀ ਹਿੰਦੂਆਂ ਦੇ ਖਿਲਾਫ ਜਿਹੜੀ ਸਟ੍ਰੈਟਜੀ ਹੈਗੀ ਆ ਉਹ ਫਿਰ ਕੰਮ ਨਹੀਂ ਕਰੇਗੀ ਜੇ ਇਸ ਤਰ੍ਹਾਂ ਦੀ ਚੀਜ਼ਾਂ ਇਹ ਪ੍ਰਮੋਟ ਕਰਨਗੇ। ਇਹ ਜਿਹੜਾ ਬਿਆਨ ਹੈ ਜੀ ਮੋਹਨ ਭਾਗਵਤ ਦਾ, ਤੁਸੀਂ ਦੇਖ ਸਕਦੇ ਹੋ, ਇੱਥੋਂ ਪਤਾ ਲੱਗੇਗਾ ਕਿ ਆਰ ਐਸ ਐਸ ਦੀ ਸੋਚ ਦੇ ਖਾਲਸਾ ਏਡ ਵਰਗੀਆਂ ਜਿਹੜੀਆਂ ਖੋਤੀ ਸੰਸਥਾਵਾਂ ਨੇ ਉਹਨਾਂ ਦੀ ਸੋਚ ਵਿੱਚ ਕੀ ਫਰਕ ਹੈ। ਭਾਗਵਤ ਸਾਹਿਬ ਕਹਿੰਦੇ ਜੀ ਆਰ ਐਸ ਐਸ ਕੈਡਰ ਜਿਹੜਾ ਹੈਗਾ ਲੋਕਾਂ ਦੇ ਵੈਲਫੇਅਰ ਦੇ ਲਈ ਕਮੈ ਜਿਹੜਾ ਹੈਗਾ ਕੰਮ ਕਰੇਗਾ, ਪਰ ਵਿਦਆਊਟ ਸੀਕਿੰਗ ਪਬਲਿਸਿਟੀ, ਜਿਹਦਾ ਕਿ ਮਤਲਬ ਹੈ ਕਿ ਅਸੀਂ ਆਪਣੇ ਕੰਮ ਦੇ ਲਈ ਕੋਈ ਪਬਲਿਸਿਟੀ, ਕੋਈ ਪ੍ਰਚਾਰ ਨਹੀਂ ਭਾਲਦੇ, ਅਸੀਂ ਪ੍ਰਚਾਰ ਦੇ ਲਈ ਕੰਮ ਨਹੀਂ ਕਰਦੇ, ਅਸੀਂ ਗਰਾਊਂਡ ਲੈਵਲ ਤੇ ਕੰਮ ਕਰਦੇ ਹਾਂ, ਨਾ ਕਿ ਅਸੀਂ ਖਿੱਚ ਖਿੱਚ ਕੇ ਸਾਡੀਆਂ ਫੋਟੋਆਂ ਲੋਕਾਂ ਨੂੰ ਉਹ ਦੋ ਦੋ ਜਿਹੜੇ ਹੈਗੇ ਨੇ ਜੀ ਤੁਹਾਡੇ ਦੋ ਚਾਰ ਤੁਸੀਂ ਛੋਟੇ ਛੋਟੇ ਲੰਗਰ ਲਾ ਕੇ ਆਪਣਾ ਪੂਰਾ ਪੂਰਾ ਜਿਹੜਾ ਹੈਗਾ ਲੋਕਾਂ ਨੂੰ ਉਹ ਪ੍ਰੋਪੀਗੇਟ ਕਰਦੇ ਹੋ ਇੰਟਰਨੈਟ ਤੇ, ਤੇ ਫਿਰ ਲੋਕ ਤੁਹਾਨੂੰ ਜਿਹੜਾ ਹੈਗਾ ਤਾਂ ਕਿ ਫੰਡਿੰਗ ਕਰ ਸਕਣ। ਇਸ ਕਰਕੇ ਰਵੀ ਸਿੰਘ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜਦੋਂ ਕੋਈ ਚੀਜ਼ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਉਹ ਕਮੈਂਟ ਕਰਦਾ, ਉਹਦੇ ਪਿੱਛੇ ਅਸਲੀਅਤ ਜਿਹੜੀ ਹੈ ਜਾਣ ਲੈਣੀ ਜ਼ਰੂਰੀ ਹੈ, ਵਰਨਾ ਅੱਜ ਦੇ ਜਿਹੜੇ ਭਾਰਤ ਦੇ ਲੋਕ ਨੇ ਉਹ ਬੜੇ ਜਾਗਰੂਕ ਹੋ ਚੁੱਕੇ ਨੇ। ਉਸ ਤੋਂ ਬਾਅਦ ਇਹ ਅਗਲੀ ਜਿਹੜੀ ਨਿਊਜ਼ ਹੈ ਇੰਡੀਆ ਟੁਡੇ ਦੀ ਨਿਊਜ਼ ਹੈਗੀ ਹੈ, ਇਹ 'ਚ ਜੀ ਇੱਕ ਕਸ਼ਮੀਰ ਤੋਂ ਇੱਕ ਔਰਤ ਨੇ ਆਰ ਐਸ ਐਸ ਨੂੰ ਆਪਣੀ ਸੇਵਿੰਗ ਦੇ ਵਿੱਚੋਂ, ਆਪਣੀ ਬੱਚਤ ਦੀ ਕਮਾਈ ਦੇ ਵਿੱਚੋਂ ਪੰਜ ਲੱਖ ਰੁਪਏ ਦਿੱਤੇ। ਕਿਉਂ ਦਿੱਤੇ ਉਹਨਾਂ ਨੂੰ? ਜਿਹੜੀ ਪੰਜ ਲੱਖ ਦਾ ਇਸਤੇਮਾਲ ਉਹਨੇ ਆਪਣੀ ਹੱਜ ਦੀ ਯਾਤਰਾ ਕਰਨ ਜਾਣਾ ਸੀਗਾ, ਆਪਣੀ ਧਾਰਮਿਕ ਯਾਤਰਾ ਕਰਨ ਜਾਣਾ ਸੀਗਾ ਐਡੀ ਵੱਡੀ, ਉਹ ਕਹਿੰਦੇ ਕਿ ਆਰ ਐਸ ਐਸ ਦਾ ਮੈਂ ਕੰਮ ਦੇਖ ਕੇ ਇੰਨਾ ਖੁਸ਼ ਹੋਈ ਹਾਂ ਇੱਥੇ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਉਹਨਾਂ ਨੇ ਕੰਮ ਕੀਤਾ, ਤੇ ਮੈਂ ਆਪਣੇ ਪੰਜ ਲੱਖ ਜਿਹੜੇ ਰੁਪਏ ਨੇ ਉਹ ਆਰ ਐਸ ਐਸ ਨੂੰ ਡੋਨੇਟ ਕਰਦੀ ਹਾਂ। ਇਹ ਦੇਖ ਲਓ ਜੀ ਕਿੱਡੀ ਬੜੀ ਨਿਊਜ਼ ਹੈਗੀ ਆਪਣੇ ਆਪ ਦੇ ਵਿੱਚ, ਪਰ ਕੋਈ ਤੁਹਾਨੂੰ ਪੰਜਾਬੀ ਚੈਨਲ ਇਹ ਕੋਈ ਨਿਊਜ਼ ਨਹੀਂ ਦਿਖਾਏਗਾ, ਕਿਉਂਕਿ ਉਹਨਾਂ ਨੇ ਆਪਣਾ ਇੱਕ ਪ੍ਰੋਪੇਗੈਂਡਾ ਚਲਾਉਣਾ ਜਿਹੜਾ ਕਿ ਹਿੰਦੂਆਂ ਤੇ ਆਰ ਐਸ ਐਸ ਹਿੰਦੂਆਂ ਦੇ ਖਿਲਾਫ ਹੈ, ਪਰ ਉਹ ਆਰ ਐਸ ਐਸ ਤੇ ਬੀਜੇਪੀ ਦਾ ਨਾਮ ਲੈ ਕੇ ਚਲਾਉਂਦੇ ਨੇ। ਅਗਲੀ ਨਿਊਜ਼ ਜਿਹੜੀ ਹੈਗੀ ਆ ਉਹ ਵੀ ਬੜੀ ਜ਼ਿਆਦਾ ਜ਼ਰੂਰੀ ਹੈ। ਇਹ 'ਚ ਮੋਹਨ ਭਾਗਵਤ ਕਹਿੰਦੇ ਨੇ ਕਿ ਜੀ ਹਿੰਦੂ ਜਿਹੜਾ ਹੈਗਾ ਉਹ ਮੈਂ ਕਿਸੇ ਧਰਮ ਨਾਲ ਰਿਲੇਟ ਨਹੀਂ ਕਰਦਾ, ਜਿੰਨੇ ਵੀ ਤੁਹਾਡੇ ਆਪਣੇ ਇੱਕ ਸੌ ਤੀਹ ਕਰੋੜ ਪਾਪੂਲੇਸ਼ਨ ਹੈਗੀ ਆ ਉਹਨੂੰ ਮੈਂ ਹਿੰਦੂ ਮੰਨਦਾ। ਇਸ ਕਰਕੇ ਜਿਹੜੇ ਆਹ ਪ੍ਰਚਾਰਕ ਨੇ ਜਿਹੜੇ ਆਹ ਰੋਜ਼ ਹੀ ਕਹਿੰਦੇ ਨੇ ਕਿ ਆਰ ਐਸ ਐਸ ਕਹਿੰਦੀ ਜੀ ਹਿੰਦੂ ਰਾਸ਼ਟਰ ਬਣਾਉਣਾ, ਲੱਖੇ ਸਿਧਾਣੇ ਵਰਗੇ, ਦੀਪ ਸਿੱਧੂ ਵਰਗੇ ਕਹਿੰਦੇ ਨੇ, ਉਹ ਮੂਰਖਾਂ ਨੇ ਮੈਨੂੰ ਲੱਗਦਾ ਇਹ ਨਿਊਜ਼ ਨਾ ਪੜ੍ਹੀ ਹੋਵੇ ਤਾਂ ਉਹ ਪੜ੍ਹ ਲੈਣ ਕਿ ਆਰ ਐਸ ਐਸ ਦੇ ਮੁਤਾਬਿਕ ਜਿਹੜੀ ਹਿੰਦੂ ਦੀ ਪਰਿਭਾਸ਼ਾ ਹੈ ਉਹ ਪਰਿਭਾਸ਼ਾ ਕਹਿੰਦੀ ਹੈ ਕਿ ਸਾਰੇ ਦੇ ਸਾਰੇ ਹਿੰਦੁਸਤਾਨ ਵਿੱਚ ਰਹਿਣ ਵਾਲੇ ਲੋਕ, ਭਾਰਤ ਵਿੱਚ ਰਹਿਣ ਵਾਲੇ ਲੋਕ ਜਿਹੜੇ ਭਾਰਤ ਨੂੰ ਆਪਣੀ ਜਿਹੜੀ ਹੈਗੀ ਜਨਮ ਭੂਮੀ ਮੰਨਦੇ ਨੇ, ਮਾਤਾ ਮੰਨਦੇ ਨੇ, ਭਾਰਤ ਭਾਰਤ ਮਾਤਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਾਰੇ ਹਿੰਦੂ ਹੀ ਨੇ ਤੇ ਉਹਨਾਂ ਵਿੱਚ ਕੋਈ ਵੀ ਧਰਮ ਦਾ ਵਿਅਕਤੀ ਹੋ ਸਕਦਾ ਹੈ। ਕਦੇ ਵੀ ਆਰ ਐਸ ਐਸ ਨੇ ਸਿੱਖਾਂ ਦਾ ਅਪਮਾਨ ਬਿਲਕੁਲ ਨਹੀਂ ਕੀਤਾ, ਇਹ ਚੀਜ਼ ਅਸੀਂ ਇੱਥੋਂ ਦੇਖ ਸਕਦੇ ਹਾਂ। ਠੀਕ ਹੈ ਜੀ। ਤੇ ਇੱਥੋਂ ਕੀ ਸਾਬਿਤ ਹੁੰਦਾ ਦੋਸਤੋ? ਇੱਥੋਂ ਇਹ ਸਾਬਿਤ ਹੁੰਦਾ ਹੈ ਕਿ ਬਿਨਾਂ ਕਿਸੇ ਜਾਣਕਾਰੀ ਦੇ, ਬਿਨਾਂ ਕਿਸੇ ਫੈਕਟ ਦੇ ਤੁਸੀਂ ਜੇ ਝੂਠ ਦੀ ਫੈਕਟਰੀ ਚਲਾਉਣੀ ਚਾਹੁੰਦੇ ਹੋ ਤਾਂ ਉਹ ਜ਼ਿਆਦਾ ਦੇਰ ਮੇਰੇ ਖਿਆਲ ਨਾਲ ਨਹੀਂ ਚੱਲ ਸਕਦੀ। ਲੋਕ ਬੜੇ ਜਾਗਰੂਕ ਨੇ, ਲੋਕਾਂ ਕੋਲ ਅੱਜ ਕੱਲ੍ਹ ਗੂਗਲ ਹੈਗਾ, ਇੰਟਰਨੈਟ ਦਾ ਜ਼ਮਾਨਾ ਹੈ, ਉਹ ਨਾਲ ਦੀ ਨਾਲ ਕੋਈ ਵੀ ਫੈਕਟ ਚੈੱਕ ਜਿਹੜਾ ਕਰ ਸਕਦੇ ਨੇ। ਠੀਕ ਹੈ ਜੀ। ਤੇ ਸਾਨੂੰ ਫੈਕਟ ਚੈੱਕ ਕਰਨਾ ਵੀ ਚਾਹੀਦਾ ਮੇਰੇ ਖਿਆਲ ਨਾਲ, ਤਾਂ ਕਿ ਅਸੀਂ ਕਿਸੇ ਭਰਮ ਦੇ ਵਿੱਚ ਨਾ ਫਸੀਏ, ਨਾ ਰਵੀ ਸਿੰਘ ਵਰਗੇ ਲੋਕ ਜਿਹੜੇ ਨੇ ਉਹ ਸਾਨੂੰ ਧਰਮਾਂ ਜਾਤਾਂ ਪਾਤਾਂ ਦੇ ਵਿੱਚ ਵੰਡ ਸਕਣ। ਠੀਕ ਹੈ ਜੀ। ਕਿਉਂਕਿ ਮੇਰੇ ਖਿਆਲ ਨਾਲ ਜੇ ਆਪਾਂ ਇੱਕ ਧਰਮ ਨਿਰਪੇਖਤਾ ਦਾ ਚੋਲਾ ਓੜ੍ਹ ਕੇ ਸੇਵਾ ਕਰਦੇ ਹਾਂ ਤਾਂ ਉਹ ਸੇਵਾ ਕਿਸੇ ਤੇ ਅਹਿਸਾਨ ਨਹੀਂ ਹੈ, ਪਹਿਲੀ ਗੱਲ। ਦੂਜੀ ਗੱਲ, ਜੇ ਸੇਵਾ ਕਰਦੇ ਹੋ ਤਾਂ ਤੁਹਾਡੇ ਮੇਰੇ ਖਿਆਲ ਨਾਲ ਵਿਚਾਰ ਇਹੋ ਜਿਹੇ ਬਿਲਕੁਲ ਨਹੀਂ ਹੋਣੇ ਚਾਹੀਦੇ ਜਿਹੜੇ ਇੱਕ ਪਰਟੀਕੂਲਰ ਕਮਿਊਨਿਟੀ ਨੂੰ ਤਾਂ ਆਪਣਾ ਜਿਹੜਾ ਹੈਗਾ ਉਹਨਾਂ ਦੇ ਤਿਉਹਾਰਾਂ ਤੇ ਵਿਸ਼ ਕਰਦੇ ਹੋ, ਦੂਜੀ ਕਮਿਊਨਿਟੀ ਨੂੰ ਬਿਲਕੁਲ ਇਗਨੋਰ ਕਰਦੇ ਹੋ। ਮੈਂ ਤਾਂ ਕੋਈ ਪੋਸਟ ਕੋਈ ਨਹੀਂ ਦੇਖੀ ਜੀ ਤੁਹਾਡੇ ਫੇਸਬੁੱਕ ਤੇ ਰਵੀ ਸਿੰਘ ਜੀ ਨਾਲ ਟਵਿੱਟਰ ਤੇ, ਜਿੱਥੇ ਜਨਮ ਅਸ਼ਟਮੀ ਦੀ ਵਧਾਈਆਂ ਹੋਣ, ਜਿੱਥੇ ਨਵਰਾਤਰਿਆਂ ਦੀ ਵਧਾਈਆਂ ਹੋਣ ਹਿੰਦੂ ਵੀਰਾਂ ਨੂੰ। ਤੇ ਇਸ ਕਰਕੇ ਮੇਰਾ ਤਾਂ ਜਿਹੜਾ ਸਿੱਟਾ ਮੈਂ ਇਹੀ ਕੱਢ ਸਕਦਾ ਕਿ ਤੁਹਾਡੀ ਜਿਹੜੀ ਸੋਚ ਹੈਗੀ ਹਿੰਦੂਆਂ ਖਿਲਾਫ, ਉਹ ਹੁਣ ਅੱਜ ਐਕਸਪੋਜ਼ ਹੋ ਚੁੱਕੀ ਹੈ। ਮੁੱਦੇ ਮੇਰੇ ਕੋਲ ਬੜੇ ਨੇ ਤੁਹਾਡੇ ਐਨ ਜੀ ਓ ਬਾਰੇ ਜਿਹੜੇ ਹੈਗੇ ਨੇ ਬੋਲਣ ਵਾਸਤੇ, ਬੜੀਆਂ ਤੁਹਾਡੀਆਂ ਹੋਰ ਪੋਸਟਾਂ ਦੇਖੀਆਂ, ਪਰ ਮੇਰੇ ਖਿਆਲ ਨਾਲ ਸਭ ਤੋਂ ਵੱਡਾ ਮੁੱਦਾ ਹੈਗਾ ਉਹ ਤੁਹਾਡਾ ਜਿਹੜਾ ਹਿੰਦੂਆਂ ਦੇ ਖਿਲਾਫ ਜਿਹੜਾ ਇੱਕ ਕਹਿ ਲਓ ਕਿ ਨਕਾਰਾਤਮਕ, ਇੱਕ ਨੈਗੇਟਿਵ ਨਜ਼ਰੀਆ ਹੈਗਾ, ਉਹਨੂੰ ਸਾਰਿਆਂ ਸਾਹਮਣੇ ਰੱਖਿਆ ਜਾਵੇ, ਐਕਸਪੋਜ਼ ਕੀਤਾ ਜਾਵੇ। ਠੀਕ ਹੈ ਜੀ। ਬਾਕੀ ਜਿਨ੍ਹਾਂ ਨੇ ਕੰਟੀਨਿਊ ਕਰਨਾ ਹੈਗਾ, ਇਹਨਾਂ ਨੂੰ ਡੋਨੇਟ ਕਰਨਾ ਕਰੀ ਚੱਲੋ ਵੀਰੋ, ਸਾਨੂੰ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ। ਸਾਡਾ ਜਿਹੜਾ ਮੇਨ ਮਕਸਦ ਆ ਉਹ ਇਹ ਹੈਗਾ ਕਿ ਤੁਸੀਂ ਲੰਗਰ ਦੇ ਨਾਮ ਤੇ ਜਾਂ ਸੇਵਾ ਦੇ ਨਾਮ ਤੇ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਡਣਾ ਜਿਹੜਾ ਹੈਗਾ ਉਹ ਬੰਦ ਕਰੋ। ਨਹੀਂ ਤਾਂ ਜਿਵੇਂ ਮੈਂ ਅੱਜ ਵੀਡੀਓ ਬਣਾਈ ਹੈ, ਮੈਨੂੰ ਪਤਾ ਹੈ ਮੇਰੇ ਹੋਰ ਵੀਰ ਬਹੁਤ ਸਾਰੇ ਨੇ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਜਿਹੜਾ ਖੁਲਾਸੇ ਕਰਨ ਲਈ ਤਿਆਰ ਬੈਠੇ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਜਿਹੜੀਆਂ ਵੀਡੀਓਜ਼ ਨੇ ਉਹ ਹੋਰ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਸਿਰਫ ਤੇ ਸਿਰਫ ਸੱਚ ਦੀ ਗੱਲ ਹੋਏਗੀ। ਮੈਂ ਪੂਰੀ ਹੀ ਪੂਰੀ ਵੀਡੀਓ ਦੇ ਵਿੱਚ ਇਹ ਕੋਸ਼ਿਸ਼ ਕੀਤੀ ਹੈ ਕਿ ਹਰ ਗੱਲ ਦੇ ਜਿਹੜਾ ਹੈਗਾ ਮੈਂ ਬੋਲ ਰਿਹਾ ਉਹਨੂੰ ਮੈਂ ਪ੍ਰੂਵ ਕਰਨ ਦੇ ਲਈ ਇੱਕ ਸਕਰੀਨਸ਼ਾਟ ਜਾਂ ਉਹਦਾ ਕੋਈ ਰੈਫਰੈਂਸ ਜਿਹੜਾ ਹੈਗਾ ਮੈਂ ਤੁਹਾਨੂੰ ਪ੍ਰੋਵਾਈਡ ਕਰਾਂ। ਠੀਕ ਹੈ ਜੀ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਦੱਸਿਓ, ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮਾਫੀ। ਅੱਗੇ ਤੋਂ ਫੇਰ ਇਸ ਤਰ੍ਹਾਂ ਦੀ ਵੀਡੀਓ ਲਿਆਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਜਿਹਦੇ ਨਾਲ ਸਮਾਜ ਵਿੱਚ ਜਿਹੜੀ ਹੈ ਜਾਗ੍ਰਿਤੀ ਆਵੇ ਤੇ ਰਵੀ ਸਿੰਘ ਜਾਂ ਖਾਲਸਾ ਏਡ ਵਰਗੀ ਜਿਹੜੀ ਸੰਸਥਾਵਾਂ ਨੇ ਇਹਨਾਂ ਦਾ ਦੋਗਲਾ ਚਿਹਰਾ ਉਹ ਸਾਰਿਆਂ ਦੇ ਸਾਹਮਣੇ ਰੱਖ ਸਕੀਏ। ਧੰਨਵਾਦ ਵੀਰੋ।